ਇਹ ਕਿਸ਼ਤੀ ਵਾਲੇ ਹੈਗੇ ਨੇ, ਇਹ ਆਕੜੇ ਖਲੇ ਨੇ ਇੰਨੇ ਕੁ, ਇਹ ਆਂਦੇ ਨੇ, ਕਦੇ ਤਾਂ ਆਂਦੇ ਨੇ ਸਾਡਾ ਬੰਦਾ ਉਹਦੇ ਗਿਆ ਵੇ, ਉਹਦੀ ਪਰਮਿਸ਼ਨ ਲਓ, ਉਹਦੀ ਲਓ। ਕੋਈ ਇੱਕ ਬੰਦਾ ਆ ਜਾਵੇ ਜਾਣਕਾਰ ਨਾ ਦਾ, ਉਹਦੀ ਪਰਚੀ ਕੱਟ ਦਿੰਦੇ ਨੇ, ਉਹਨੂੰ ਨਾਲ ਦੀ ਨਾਲ ਇੱਕੋ ਬੰਦੇ ਨੂੰ ਆਦੇ ਨੂੰ ਛੱਡ ਆਉਂਦੇ ਨੇ। ਸਾਡੇ ਆਮ ਜਨਤਾ ਵਾਸਤੇ ਕੋਈ ਇਹ ਕਿਸ਼ਤੀਆਂ ਦਾ ਰੂਲ ਨਹੀਂ ਹੈਗਾ ਸਹੀ। ਜਿਨ੍ਹਾਂ ਨੂੰ ਲੋੜ ਏ, ਲੋੜ ਅਨੁਸਾਰ ਉਹਨਾਂ ਕੋਲ ਨਹੀਂ ਪਹੁੰਚ ਰਹੀ। ਇਹ ਪਿੱਛੇ ਘਪਲਾ ਹੋਈ ਜਾਂਦਾ ਹੈ। ਆਪਾਂ ਤਾਂ ਇੱਕੋ ਹੀ ਹੈ ਸਾਰਿਆਂ ਅੱਗੇ, ਜਿਹੜਾ ਪਹਿਲਾਂ ਰਾਸ਼ਨ ਮਿਲਿਆ ਉਹ ਮਿਲਿਆ ਹੈ ਜ਼ਰੂਰ ਸਾਰੇ ਪਿੰਡਾਂ ਨੂੰ, ਪਰ ਹੁਣ ਇਹ ਜਿੰਨਾ ਵੀ ਕਿਸੇ ਕੋਲ ਰਾਸ਼ਨ ਵਾਲੀ ਟਰਾਲੀਆਂ ਹੈਗੀਆਂ ਨੇ, ਆਪਦੀਆਂ ਸ਼ੈੱਡਾਂ ਥੱਲੇ ਜਾਂ ਆਪੋ ਆਪਣੇ ਸਮਾਜ ਸੇਵੀ ਵੀਰ ਆਪ ਦੇ ਘਰੇ ਲਾ ਲੈਣ।
ਸਰਕਾਰੀ ਸਹਾਇਤਾ ਤਾਂ ਸਾਨੂੰ ਇਹ 5-5 ਕਿਲੋ ਆਟਾ ਤੇ ਥੋੜਾ ਥੋੜਾ ਰਾਸ਼ਨ ਮਿਲਾ 100-100 ਗ੍ਰਾਮ, ਹੋਰ ਕੁਝ ਨਹੀਂ ਮਿਲਾ ਸਰਕਾਰੀ ਰਾਸ਼ਨ ਚੋਂ, ਠੀਕ ਹੈ। 5-5 ਕਿਲੋ ਡੰਗਰਾਂ ਦੀ ਫੀਡ ਮਿਲੀ ਹੈ। ਉਸ ਤੋਂ ਬਾਅਦ ਸਰਕਾਰੀ ਸੇਵਾ ਸਾਨੂੰ ਕੁਝ ਨਹੀਂ ਮਿਲਾ।
ਸਰਕਾਰਾਂ ਦੇ ਤੇ ਮਗਰ ਸਾਨੂੰ ਭਰੋਸਾ ਨਹੀਂ ਰਹਿ ਗਿਆ। ਸਾਡਾ ਤਾਂ ਝਾੜੂ ਨੂੰ ਬਣਾਇਆ ਸੀ ਤਗੜਾ ਕਰਨ ਲਈ, ਪਰ ਸਾਡੇ ਸਾਰੇ ਸਾਡਾ ਹੀ ਉਹਨਾਂ ਝਾੜੂ ਫੇਰਤਾ ਜੀ।
ਪਰਾਰ ਅਸੀਂ ਗਏ ਸੀ 2023 ਚ ਕੈਂਪਾਂ 'ਚ ਜੀ, ਉੱਥੇ ਲਾਈਟ ਦਾ ਪ੍ਰਬੰਧ ਨਹੀਂ ਸੀ ਕੋਈ, ਉੱਥੇ ਡੰਗਰਾਂ ਦਾ ਪ੍ਰਬੰਧ ਨਹੀਂ ਸੀ ਤੇ ਨਾ ਹੀ ਉੱਥੇ ਕੋਈ ਆਉਂਦਾ ਸੀ ਰਾਸ਼ਨ। ਉੱਥੇ ਵੀ ਭੁੱਖਾ ਰਹਿਣਾ ਹੈ ਤੇ ਕਹਿੰਦੇ ਇਹ ਸਾਡੇ ਸਾਰੇ ਹੈਗੇ ਜੀ ਆਮ ਜਨਤਾ ਦੇ ਇਹ ਇੱਕ ਹੈ ਜੀ ਬਈ ਜੋ ਮਰਨਾ ਤੇ ਇੱਥੇ ਘਰੇ ਹੀ ਮਰੋ ਭੁੱਖੇ ਹੀ।
ਸੰਸਥਾ ਵਾਲੇ ਦੇ ਰਹੇ ਨੇ, ਇਹਨਾਂ ਤਾਂ ਫਿਰ ਕਾਗਜ਼ਾਂ ਤੇ ਕਾਰਵਾਈ ਕਰ ਦੇਣੀ ਪਈ, ਸਰਕਾਰ ਨੇ ਭੇਜਿਆ ਜੀ, ਸਰਕਾਰ ਕੋ ਨਹੀਂ ਭੇਜਿਆ। ਹਾਂਜੀ, ਇਹ ਬਾਕੀ ਇਹ ਚਾਰੇ ਦੀ ਲੋੜ ਹੈਗੀ ਹੈ ਜੀ। ਕਈ ਵਿਚਾਰੇ ਦੇ ਤਰਪਾਲਾਂ, ਕੋਈ ਛੱਤ ਤੇ ਸਮਾਨ ਪਿਆ, ਜੇ ਰਾਤੀ ਬਾਰਿਸ਼ ਆਉਂਦੀ ਉੱਤੇ ਰੋਟੀ ਰੋਟੀ ਪਕਾਉਣ ਨੂੰ ਮਾੜੀ ਕਾਗਜ਼ ਦੀ ਛੱਤ ਹੋਣੀ ਚਾਹੀਦੀ।
ਇਹ ਇਹਦੇ ਵਿੱਚ ਨਾ ਇਹ ਜਿਹੜਾ ਹੜ੍ਹ ਆਇਆ ਪੰਜਾਬ 'ਚ, ਪੰਜਾਬ ਨੂੰ ਡੋਬੀ ਖੜਨੇ, ਇਹਦੇ 'ਚ ਮੋਦੀ ਦੀ ਵੀ ਚਾਲ ਹੈਗੀ ਹੈ, ਜੋ ਕਿ ਪਾਕਿਸਤਾਨ ਦੇ ਨਾਲ ਪਹਿਲਾਂ ਪਾਣੀ ਬੰਦ ਕੀਤਾ ਹੈ, ਉਹਨੂੰ ਪਾਣੀ ਜਾਵਣ ਦਿੰਦੇ ਨਾ ਦੇ ਮਨ ਪਹਿਲਾਂ ਪਾਣੀ ਪਹੁੰਚ ਜਾਂਦਾ, ਆਰਾਮ ਨਾਲ ਪਾਣੀ ਨਿਕਲ ਜਾਵੇ ਪਹਿਲਾਂ ਵਾਲਾ। ਇਹ ਜਿਹੜਾ ਮਾੜਾ ਮੋਟਾ ਜੁੜਿਆ ਆ ਪਾਣੀ, ਇੰਨੀ ਬਾੜ ਨਹੀਂ ਆਣੀ ਹੈ ਪੰਜਾਬ ਵਿੱਚ ਜਿੰਨਾ ਇਹ ਹੁਣ ਹੜ੍ਹ ਦੇ ਹਾਲਾਤ ਬਣ ਗਏ ਨੇ। ਇਹ ਜਿਹੜਾ ਭਗਵੰਤ ਮਾਨ ਹੈਗਾ, ਇਹਦੀ ਐਡੀ ਕਾਲੀ ਜਿੱਬ ਹੈਗੀ ਏ, ਇਹਨੇ ਮੂੰਹ 'ਚ ਆਵਾਜ਼ ਕੱਢੀ ਦੋ ਦੀ ਮੋਟਰਾਂ ਬੰਦ ਕਰ ਦੇਵਾਂਦੇ, ਤੇ ਵਾਕਈ ਮੋਟਰਾਂ ਬੰਦ ਪਈਆਂ ਨੇ। ਫਿਰ ਇਹਨੇ ਜ਼ਬਾਨ ਕੱਢੀ ਵੀ ਤੁਸੀਂ ਜੇ ਤੁਹਾਨੂੰ ਦੁਬਾਰਾ ਜੀਰੀ ਲਾਣੀ ਪਈ ਤਾਂ ਉਹ ਵੀ ਮੈਂ ਮੁਆਵਜ਼ਾ ਦੇਵਾਂਗਾ। ਸਾਨੂੰ ਦੁਬਾਰਾ ਵੀ ਜੀਰੀ ਲਾਣੀ ਪਈ ਪਿਛਲੀ ਵਾਰੀ। ਹੁਣ ਕੋਈ ਇਹ ਜਾਂ ਕੋਈ ਕਾਲੀ ਜ਼ਬਾਨ ਇਹ ਕੱਢੇ ਦਾ ਵੀ ਮੈਂ ਤੈਨੂੰ ਆਹ ਵੀ ਕਰਾਂ ਤਾਂ ਸਾਡੇ ਘਰ ਵੀ ਢਹਿ ਜਾਣੇ ਨੇ।
ਇਸ ਟਾਈਮ ਅਸੀਂ ਕਾਵਾਂ ਵਾਲੀ ਪੱਤਨ ਦੇ ਪੁਲ ਦੇ ਉੱਤੇ ਖੜੇ ਹੋਏ ਆ ਤੇ ਇਹ ਪੁਲ ਆ ਜਿਹੜਾ ਇੱਥੋਂ 12 ਪਿੰਡਾਂ ਨੂੰ ਜੋੜਦਾ ਹੈਗਾ। ਪਰ ਤੁਹਾਨੂੰ ਦੱਸ ਦਈਏ ਕਿ ਪਾਣੀ ਦਾ ਬਹਾਵ ਆ ਜਿਹੜਾ ਉਹ ਇੰਨਾ ਜ਼ਿਆਦਾ ਕਿ ਇਧਰੋਂ 12 ਪਿੰਡਾਂ ਦਾ ਸੰਪਰਕ ਆ ਜਿਹੜਾ ਉਹ ਬਿਲਕੁਲ ਟੁੱਟ ਚੁੱਕਿਆ। ਪਿੰਡਾਂ ਤੋਂ ਬਿਨਾਂ ਹੋਰ ਕਾਫੀ ਢਾਣੀਆਂ ਵੀ ਆ ਜਿਹੜੀਆਂ ਇਧਰਲੇ ਪਾਸੇ ਆ, ਪਰ ਇੱਥੋਂ ਜੋ ਰਾਹਤ ਕਾਰਜ ਹੋਣੇ ਚਾਹੀਦੇ ਸੀਗੇ ਉਹ ਪ੍ਰੋਪਰ ਹੋ ਨਹੀਂ ਪਾ ਰਹੇਗੇ। ਤੇ ਸਾਡੇ ਨਾਲ ਕੁਝ ਇੱਥੋਂ ਲੋਕਲ ਵੀਰ ਮੌਜੂਦ ਨੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਹ ਫਿਲਹਾਲ ਆ ਜਿਹੜਾ ਆਪਣੀ ਕਿਸ਼ਤੀ ਰਾਹੀਂ ਇੱਕ ਵਾਰੀ ਲੰਗਰ ਦੀ ਆ ਜਿਹੜੀ ਸੇਵਾ ਗਾਂਹ ਨਿਭਾ ਕੇ ਆਏ ਹੈਗੇ ਆ। ਇੱਕ ਵਾਰੀ ਇਹ ਜਿਹੜਾ ਇਹਨਾਂ ਨੇ ਲੰਗਰ ਆ ਜਿਹੜਾ ਉਹ ਭੇਜ ਦਿੱਤਾ, ਉਹ ਕਿੰਨਾ ਕਿੰਨਾ ਘਰਾਂ ਤੀਕ ਪਹੁੰਚੂਗਾ, ਕਿਹੜੇ ਕਿਹੜੇ ਘਰ ਰਹਿ ਜਾਣਗੇ, ਇਸ ਦੀ ਹਾਲ ਤੀਕ ਸਾਡੇ ਕੋਲੇ ਕੋਈ ਰਿਪੋਰਟ ਨਹੀਂ ਗੀ। ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਕੁਛ ਕੁ ਵੱਧ ਗੱਲਾਂ ਦਾ ਪਤਾ ਹੈਗਾ ਇੱਥੋਂ ਦੇ ਲੋਕਲ। ਸਤਿ ਸ਼੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਤੁਹਾਡੇ ਮਾਧਿਅਮ ਰਾਹੀਂ ਤੁਸੀਂ ਆ ਹੁਣ ਵੇਖੇ ਇਹ ਵੀਡੀਓ ਬਣਾਈ ਨੇ ਜਿਹੜੀ, ਖਬਰ ਲਾਓ ਦੇ ਆ ਹੁਣ ਕਿੰਨੀ ਔਖੀ ਕਿਸ਼ਤੀ ਗਈ ਜੋ ਸਾਨੂੰ ਚੱਪੂਆਂ ਵਾਲੀ ਮਿਲੀ ਏ। ਇਹ ਜਿਹੜੀ ਆ ਬੋਟ ਵੇਖ ਦਿਖਾਈ ਜਾਵੇ, 1, 2, 3, 4, 5, 6, 6 ਬੋਟ ਖੜੀਆਂ ਨੇ ਖਾਲੀ ਇਹਨਾਂ ਦੀਆਂ। ਇਹਨਾਂ ਦੀ ਮਿੰਨਤ ਕੀਤੀ ਵੀ ਸਾਡਾ ਜਿਹੜਾ ਲੰਗਰ ਹੈ ਰਾਮ ਸਿੰਘ ਭੈਣੀ ਦਾ ਤੇ ਬਾਕੀ ਢੋਲੇ ਵਾਲੀ ਭੈਣੀ ਦਾ, ਉਹ ਜਲਦੀ ਤੋਂ ਜਲਦੀ ਪਹੁੰਚਾਓ, ਕਿਉਂਕਿ ਉਦੋਂ ਬਾਅਦ ਇਹਨਾਂ ਦੀ ਸਬਜ਼ੀ ਵਿਚਾਰਿਆਂ ਦੀ ਖਰਾਬ ਹੋਣ ਲੱਗ ਪੈਂਦੀ ਜਿਹੜੇ ਪੱਕਾ ਭੋਜਨ ਲਿਆਂਦੇ ਨੇ। ਇਹ ਕਿਸ਼ਤੀ ਵਾਲੇ ਹੈਗੇ ਨੇ, ਇਹ ਆਕੜੇ ਖਲੇ ਨੇ ਇੰਨੇ ਕੁ, ਇਹ ਆਂਦੇ ਨੇ ਕਦੇ ਤਾਂ ਆਂਦੇ ਨੇ ਸਾਡਾ ਬੰਦਾ ਉਹਦੇ ਗਿਆ ਵੇ, ਉਹਦੀ ਪਰਮਿਸ਼ਨ ਲਓ, ਉਹਦੀ ਲਓ। ਕੋਈ ਇੱਕ ਬੰਦਾ ਆ ਜਾਵੇ ਜਾਣਕਾਰ ਨਾ ਦਾ, ਉਹਦੀ ਪਰਚੀ ਕੱਟ ਦਿੰਦੇ ਨੇ, ਉਹਨੂੰ ਨਾਲ ਦੀ ਨਾਲ ਇੱਕੋ ਬੰਦੇ ਨੂੰ ਆਦੇ ਨੂੰ ਛੱਡ ਆਉਂਦੇ ਨੇ। ਸਾਡੇ ਆਮ ਜਨਤਾ ਵਾਸਤੇ ਕੋਈ ਇਹ ਕਿਸ਼ਤੀਆਂ ਦਾ ਰੂਲ ਨਹੀਂ ਹੈਗਾ ਸਹੀ। ਇਹ ਰੂਲ ਆਦੇ ਸਹੀ ਕਰਨ, ਜੋ ਲੰਗਰ ਏ, ਪੱਕਿਆ ਭੋਜਨ ਹੈਗਾ ਏ, ਉਹ ਪਿੰਡਾਂ ਦੇ ਵਿੱਚ ਪਹੁੰਚਾਉਣ। ਜਿਹੜੇ ਸਮਾਜ ਸੇਵੀ ਵੀਰ ਨੇ, ਮੈਂ ਇੱਥੋਂ ਬੇਨਤੀ ਕਰਨਾ ਕਾਂਵਾਂ ਵਾਲੇ ਪੱਤਨ ਤੋਂ, ਜਿਹੜਾ ਕਾਂਵਾਂ ਵਾਲੇ ਪੱਤਨ ਦਾ ਰਾਮ ਸਿੰਘ ਵਾਲੀ ਭੈਣੀ ਵਾਲੇ ਬ੍ਰਿਜ ਤੋਂ, ਇੱਥੋਂ ਮੈਂ ਬੇਨਤੀ ਕਰਨਾ ਸਾਰਿਆਂ ਨੂੰ, ਜਿੰਦੀ ਵੀ ਟਰਾਲੀ ਕੋਈ ਰਾਸ਼ਨ ਦੀ ਭਰੀ ਵੀ ਖੜੀ ਏ, ਉਹ ਆਦੀ ਉੱਥੇ ਰੋਕ ਲਵੇ। ਲੋਕ ਬੰਦਾ ਵਾਸਤੇ ਜਿਨ੍ਹਾਂ ਨੂੰ ਲੋੜ ਏ, ਲੋੜ ਅਨੁਸਾਰ ਉਹਨਾਂ ਕੋਲ ਨਹੀਂ ਪਹੁੰਚ ਰਹੀ, ਇਹ ਪਿੱਛੇ ਘਪਲਾ ਹੋਈ ਜਾਂਦਾ ਹੈ। ਆਪਾਂ ਤਾਂ ਇੱਕੋ ਹੀ ਹੈ ਸਾਰਿਆਂ ਅੱਗੇ, ਜਿਹੜਾ ਪਹਿਲਾਂ ਰਾਸ਼ਨ ਮਿਲਿਆ ਉਹ ਮਿਲਿਆ ਹੈ ਜ਼ਰੂਰ ਸਾਰੇ ਪਿੰਡਾਂ ਨੂੰ, ਪਰ ਹੁਣ ਇਹ ਜਿੰਨਾ ਵੀ ਕਿਸੇ ਕੋਲ ਰਾਸ਼ਨ ਵਾਲੀ ਟਰਾਲੀਆਂ ਹੈਗੀਆਂ ਨੇ, ਆਦੀਆਂ ਸ਼ੈੱਡਾਂ ਥੱਲੇ ਜਾਂ ਆਪੋ ਆਪਣੇ ਸਮਾਜ ਸੇਵੀ ਵੀਰ ਆਪਦੇ ਘਰੇ ਲਾ ਲੈਣ, ਕਿਉਂਕਿ ਅੱਗੇ ਲਿਆਉਣ ਦੀ ਨਾ ਕਰਨ, ਸਾਰੀਆਂ ਸੜਕਾਂ ਦਾ ਹਾਲਤ ਖਸਤਾ ਹੋ ਗਈ ਏ। ਬਾਕੀ ਜਿਹੜੇ ਇੱਥੋਂ ਦੇ ਬੇਲਦਾਰ ਹੈਗੇ ਨੇ, ਇੱਥੇ ਲੱਗੇ ਹੋਏ ਨੇ, ਜਿਨ੍ਹਾਂ ਦੀ ਡਿਊਟੀ ਜਾਂ ਦਿਹਾੜੀ ਕਾਗਜ਼ਾਂ 'ਚ ਚਲਦੀ ਵੀ ਨਾਂਦੀ, ਉਹ ਦਿਖਾਈ ਜਾਵੇ। ਆ ਪੁਲ ਤੇ ਵੇਖ ਲਓ ਗੰਦ ਕਿੰਨਾ ਫਸਾ ਵਾ ਏ। ਇਹਦੇ ਨਾਲ ਜਿਹੜੇ ਆ ਪਿੱਲਰ ਹੈਗੇ ਨੇ ਪੁਲ ਦੇ, ਸਾਰੇ ਖਰਾਬ ਹੋਏ ਜਾਂਦੇ ਨੇ, ਕਿਉਂਕਿ ਇਹ ਲੋਡ ਨਾਲ ਟੁੱਟੀ ਜਾਂਦੇ ਨੇ। ਉੱਥੇ ਜਾ ਕੇ ਚੈੱਕ ਕਰ ਲਓ ਜੀ।
ਜੀ।
ਬਾਕੀ ਹੁਣ ਬੋਲੋ ਵੀਰ।
ਜੀ। ਅੱਛਾ ਬਾਈ ਜੀ, ਪ੍ਰਬੰਧ ਹੈ ਨਹੀਂਗੇ। ਇਸ ਤੋਂ ਪਹਿਲਾਂ ਜਿਹੜਾ ਕੋਈ ਪ੍ਰਸ਼ਾਸਨ ਆ ਜਿਹੜਾ ਉਸ ਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਤੁਹਾਡੇ ਤੇ, ਕੋਈ ਹੋਰ ਸਰਕਾਰੀ ਸਹਾਇਤਾ ਕੋਈ ਪਹੁੰਚੀ ਹੈਗੀ ਆ?
ਸਰਕਾਰੀ ਸਹਾਇਤਾ ਤਾਂ ਸਾਨੂੰ ਵੀ 5-5 ਕਿਲੋ ਆਟਾ ਤੇ ਥੋੜਾ ਥੋੜਾ ਰਾਸ਼ਨ ਮਿਲਿਆ 100-100 ਗ੍ਰਾਮ, ਹੋਰ ਕੁਝ ਨਹੀਂ ਮਿਲਿਆ ਸਰਕਾਰੀ ਰਾਸ਼ਨ ਚੋਂ, ਠੀਕ ਹੈ। 5-5 ਕਿਲੋ ਡੰਗਰਾਂ ਦੀ ਫੀਡ ਮਿਲੀ ਹੈ। ਉਸ ਤੋਂ ਬਾਅਦ ਸਰਕਾਰੀ ਸੇਵਾ ਸਾਨੂੰ ਕੁਝ ਨਹੀਂ ਮਿਲਿਆ। ਸੰਸਥਾ ਵਾਲੇ ਸਾਡੀ ਸੇਵਾ ਕਰ ਰਹੇ ਨੇ। ਅਸੀਂ ਡੀਸੀ ਮੈਡਮ ਨੂੰ ਕਿਹਾ ਸੀ ਸਾਨੂੰ ਇੱਕ ਚੱਪੂਆਂ ਵਾਲੀ ਬੇੜੀ ਤੇ ਇੱਕ ਦੂਜੀ ਬੋਟ ਦੇ ਦਿਓ। ਡੀਸੀ ਮੈਡਮ ਨੇ ਚੱਪੂਆਂ ਵਾਲੀ ਬੇੜੀ ਤਾਂ ਭੇਜ ਦਿੱਤੀ, ਦੂਜੀ ਬੋਟ ਦਾ ਸਾਡਾ ਪ੍ਰਬੰਧ ਨਹੀਂ ਹੋਇਆ ਹਾਲੇ ਤੱਕ।
ਜੀ।
ਡੀਸੀ ਮੈਡਮ ਨੂੰ ਕਿਹਾ ਜਾਂਦਾ ਸਾਡੀ ਬੋਟ ਦਾ ਦੂਜੀ ਦਾ ਵੀ ਪ੍ਰਬੰਧ ਕੀਤਾ ਜਾਵੇ, ਕਿਉਂਕਿ ਇੰਨੇ ਪਾਣੀ 'ਚ ਚੱਪੂਆਂ ਵਾਲੀ ਬੇੜੀ ਚੱਲ ਨਹੀਂ ਸਕਦੀ, ਕਿਧਰੇ ਵੰਝ ਲੱਗਦਾ, ਕਿਧਰੇ ਨਹੀਂ ਲੱਗਦਾ।
ਜੀ।
ਆਹ ਦੇਖ ਲਓ, ਪੰਜ ਛੇ ਵੋਟਾਂ ਖੜੀਆਂ ਨੇ। ਉਹੀ ਗੱਲ ਹੈ ਜਿਹੜੀ ਬਾਈ ਨੇ ਕੀਤੀ ਹੈ ਵੀ ਇਹ ਇੱਕ ਬੰਦਾ ਆਂਦਾ, ਉਹਨੂੰ ਛੱਡ ਆਂਦੇ ਨੇ, ਉਧਰੋਂ ਲੈ ਕੇ ਵੀ ਨਹੀਂ ਆਂਦੇ। ਆਵਾਜ਼ਾਂ ਮਾਰੀ ਜਾਓ ਤਾਂ ਵੀ ਨਹੀਂ ਸੁਣਦੇ।
ਅੱਛਾ ਬਾਈ, ਇੱਕ ਗੱਲ ਦੱਸਿਓ ਕਿ ਜੋ ਖਾਣਾ ਪਹੁੰਚ ਰਿਹਾ ਹੈਗਾ ਹੁਣ, ਲੰਗਰ ਜੋ ਵੀ ਪਹੁੰਚ ਰਿਹਾ ਹੈਗਾ, ਪਹਿਲਾਂ ਤਾਂ ਇਹ ਦੱਸੋ ਕਿ ਤਿੰਨ ਟਾਈਮ ਪਹੁੰਚ ਰਿਹਾ ਪ੍ਰੋਪਰ ਜਾਂ ਕੁਝ ਘਰ ਰਹਿ ਵੀ ਜਾਂਦੇ ਹੈਗੇ ਆ?
ਉਹ ਘਰ ਰਹਿ ਜਾਂਦੇ ਜੀ, ਕਿਉਂਕਿ ਸੰਸਥਾ ਵਾਲੇ ਵਿਚਾਰੇ ਕੀ ਕਰਨ, ਉਹ ਜੇ ਸੰਸਥਾ ਨੂੰ ਬੇੜੀ ਮਿਲੇ, ਉਹ ਆਪ ਜਾਵਣ ਘਰ ਘਰ ਲੰਗਰ ਪਹੁੰਚਾਉਣ, ਠੀਕ ਹੈ। ਹੁਣ ਅਸੀਂ ਮੰਨ ਕੇ ਚੱਲ ਇੱਥੋਂ ਤੁਹਾਡੇ ਸਾਹਮਣੇ ਟੋਪ ਤੇ ਟੋਕਰੇ ਲੰਗਰ ਲਾਇਆ ਗਿਆ, ਫਿਰ ਬੇੜੀ ਤੇ ਰੱਖਿਆ, ਮੁੜ ਬੇੜੀ ਤੁਹਾਡੇ ਸਾਹਮਣੇ ਪਿੱਛੇ ਹਟ ਗਈ ਹੈ। ਬਾਕੀ ਸੰਘ ਸਾਡਾ ਸਰਕਾਰਾਂ ਤੋਂ ਅੱਗੇ ਸੰਘ ਅੱਗੇ ਬੋਲ ਬੋਲ ਕੇ ਪਾ ਲਿਆ, ਪਰ ਨਾ ਪਿਛਲੀ 23 ਚ ਸਾਡੀ ਸੁਣਾਈ ਹੋਈ ਤੇ ਨਾ ਹੁਣ ਹੋਵੇਗੀ ਜੀ। ਬਸ ਕਾਗਜ਼ਾਂ 'ਚ ਨਾਂਦੇ ਸਾਰਾ ਕੁਝ ਚੱਲੀ ਜਾਂਦਾ ਜੀ।
ਜੀ। ਅੱਛਾ, ਨੁਕਸਾਨ ਤੁਹਾਡਾ ਕਿੰਨਾ ਕੁ ਹੋ ਗਿਆ? ਕੀ ਕੰਮ ਕਰਦੇ ਸੀਗੇ ਤੁਸੀਂ?
ਆ ਮਜ਼ਦੂਰ ਆਦਮੀ, ਦਿਹਾੜੀ ਹੈਗੀ ਜੀ।
ਅੱਛਾ, ਜਿੱਦੇ ਤੋਂ ਪਾਣੀ ਆਇਆ ਹੈਗਾ ਉਹਦੇ ਤੋਂ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ ਹੈਗਾ?
ਘਰ ਦਾ ਗੁਜ਼ਾਰਾ ਕਿਵੇਂ ਭਈ, ਪਾਣੀ ਤੋਂ ਪਹਿਲਾਂ ਕੋਈ 4 ਕਿਲੋ 5 ਕਿਲੋ ਲੈ ਆਂਦਾ ਉਹਦੇ ਨਾਲ, ਤੇ ਬਾਕੀ ਕਿਹੜਾ ਮਾੜਾ ਮੋਟਾ ਸੰਸਥਾ ਵਾਲੇ ਦੇ ਗਏ ਨੇ, ਉਹ ਪਿਆ ਹੈ। ਬਾਕੀ ਜਿਹੜਾ ਸਰਕਾਰ ਦਾ ਰਾਸ਼ਨ ਹੈਗਾ, ਉਹ ਐਡੀ ਕੁ ਤੇਲ ਦੀ ਬੋਤਲ ਹੈਗੀ ਹੈ, ਐਨੀ ਕੁ ਖੰਡ ਹੈ, ਐਨੇ ਕੁ ਮਿਰਚਾਂ ਹੈਗੀਆਂ ਨੇ। ਕਹਿੰਦੇ ਭਈ ਪੰਜ ਛੇ ਜੀ ਹੈਗੇ ਨੇ, ਉਹਨੂੰ ਐਡੀ ਕੁ ਕਿੱਟ ਨਾਲ ਪੂਰੀ ਪੈ ਜਾਊਗੀ ਜੀ? ਨਹੀਂ ਪੈਣੀ ਜੀ।
ਅੱਛਾ, ਤੁਹਾਡੇ ਪਿੰਡ ਦੀ ਆਬਾਦੀ ਕਿੰਨੀ ਕੁ ਹੈ ਇੱਧਰ?
ਸਾਡੇ ਪਿੰਡ ਦੀ 170 ਘਰ, 75 ਬਣਦੇ ਆ ਜੀ। ਬਾਕੀ ਝੰਗੜ ਪੈਣੀ ਹੈ, ਪੰਚਾਇਤ ਇੱਕੋ ਗਈ, ਉਹਨਾਂ ਦੇ ਅਲੱਗ ਹੈਗੇ ਆ ਜੀ। 270 ਨਾਂਦੇ ਹੈਗੇ ਜੀ। ਹਾਂਜੀ, ਇਕੱਠੀ ਪੰਚਾਇਤ ਹੈਗੀ ਹੈ। ਬਾਕੀ ਸਰਕਾਰਾਂ ਦੇ ਤਾਂ ਮਗਰ ਸਾਨੂੰ ਭਰੋਸਾ ਨਹੀਂ ਰਹਿ ਗਿਆ। ਸਾਡਾ ਤਾਂ ਝਾੜੂ ਨੂੰ ਬਣਾਇਆ ਸੀ ਤਗੜਾ ਕਰਨ ਲਈ, ਪਰ ਸਾਡੇ ਸਾਰੇ ਸਾਡਾ ਹੀ ਉਹਨਾਂ ਝਾੜੂ ਫੇਰਤਾ ਜੀ।
ਅੱਛਾ ਬਾਈ ਜੀ, ਇਹ ਦੱਸਿਓ ਕਿ ਜੋ ਘਰ ਇੱਧਰ ਘਰ ਆ ਜਿਹੜੇ ਉਹ ਫਸੇ ਹੋਏ ਆ, ਲੋਕ ਆ ਜਿਹੜੇ ਇੱਧਰਲੇ ਪਾਸੇ ਸੇਫ ਪਹੁੰਚ ਗਏ ਜਾਂ ਹਲੇ ਵੀ ਕਾਫੀ ਲੋਕ ਆ ਜਿਹੜੇ ਇੱਧਰ ਫਸੇ ਹੋਏ ਆ?
ਨਹੀਂ ਬਾਈ ਜੀ, ਇਸ ਤਰ੍ਹਾਂ ਜੀ ਬੋਟ ਰਾਹੀਂ ਹੁਣ ਪਹੁੰਚ ਸਕਦੇ ਆ। ਹੁਣ ਇਸ ਟਾਈਮ ਤੋਂ ਜਾ ਕੇ ਦੇਖ ਲਓ ਜੀ, ਘਰ ਦੇ ਵਿੱਚ ਚਾਰ ਪੰਜ ਪੰਜ ਮੈਂਬਰ ਹਰੇਕ ਫਸੇ ਪਏ ਜੀ, ਕੋਈ ਬਾਹਰ ਨਹੀਂ ਗਿਆ ਜੀ। ਕਹਿੰਦੇ ਨੇ ਕੈਂਪਾਂ 'ਚ ਚੱਲੋ ਜੀ। ਪਰਾਰ ਅਸੀਂ ਗਏ ਸੀ 2023 'ਚ ਕੈਂਪਾਂ 'ਚ ਜੀ, ਉੱਥੇ ਲਾਈਟ ਦਾ ਪ੍ਰਬੰਧ ਨਹੀਂ ਸੀ ਕੋਈ, ਉੱਥੇ ਡੰਗਰਾਂ ਦਾ ਪ੍ਰਬੰਧ ਨਹੀਂ ਸੀ ਤੇ ਨਾ ਹੀ ਉੱਥੇ ਕੋਈ ਆਉਂਦਾ ਸੀ ਰਾਸ਼ਨ। ਉੱਥੇ ਵੀ ਭੁੱਖਾ ਰਹਿਣਾ ਹੈ ਤੇ ਕਹਿੰਦੇ ਇਹ ਸਾਡੇ ਸਾਰੇ ਹੈਗੇ ਜੀ ਆਮ ਜਨਤਾ ਦੇ ਇਹ ਇੱਕ ਹੈ ਜੀ ਭਈ ਜੋ ਮਰਨਾ ਤੇ ਇੱਥੇ ਘਰੇ ਹੀ ਮਰੋ ਭੁੱਖੇ ਹੀ।
ਨਹੀਂ, ਮਤਲਬ ਜਿਹੜੇ ਰਾਹਤ ਕੈਂਪ ਹੈਗੇ ਉਹਨਾਂ ਤੋਂ ਵੀ ਕੋਈ ਰਾਹਤ ਨਹੀਂ ਮਿਲਦੀ?
ਨਹੀਂ ਮਿਲ ਰਹੀ ਜੀ। ਜੇ ਆ ਸੰਸਥਾ ਵਾਲੇ ਆ ਰਹੇ, ਉਹਨਾਂ ਨੂੰ ਕਹਿੰਦੇ ਨੇ ਕੈਂਪਾਂ 'ਚ ਲੈ ਜਾਓ, ਕਹਿੰਦੇ ਨੇ ਉਹ ਵੀ ਸਾਡੀ ਮੋਹਰ ਲੱਗੇਗੀ, ਪਰਚੀ ਬਣਾ ਕੇ ਦੇਵਾਂਗੇ, ਕਿੱਥੇ ਜਾਣਾ ਕਿੱਥੇ ਨਹੀਂ ਜਾਣਾ ਜੀ। ਉਹ ਵਿਚਾਰੇ ਆਪ ਦਾ ਲੰਗਰ ਇਕੱਠਾ ਕਰਕੇ ਸੇਵਾ ਕੋਈ ਕਿੱਥੋਂ ਲੈ ਕੇ ਆਉਂਦਾ, ਆਪਦੇ ਨਿੱਕੇ ਨਿੱਕੇ ਬੱਚਿਆਂ ਦੇ ਮੂੰਹ 'ਚ ਖੋਹ ਕੇ ਲਈ ਜਾਂਦੇ ਆ। ਤੇ ਇਹ ਆਵਦੀ ਮਸ਼ਹੂਰੀ ਕਰਦੇ, ਇਹਨਾਂ ਮੋਹਰ ਲਾਉਣੀ ਹੈ, ਚੱਲ ਵੀ ਕੱਟ ਦੇਣਾ ਵੀ ਸਾਡੀ ਹੈ ਤੇ ਟਰਾਲੀ ਸਾਡੀ ਪਹੁੰਚ ਗਈ, ਸਰਕਾਰ ਦੀ ਹੈ ਜੀ। ਜਦੋਂ ਇਹਨਾਂ ਦੀ ਮੋਹਰ ਲੱਗ ਗਈ, ਉਹ ਸਰਕਾਰ ਦੀ ਗਿਣੀ ਜਾਣੀ ਪਈ, ਇਹਨਾਂ ਦੀ ਨਹੀਂ ਗਿਣੀ ਜਾਣੀ ਜੀ। ਇਹਨਾਂ ਨੂੰ ਸੇਵਾ ਕੀ ਲੱਗੂਗੀ ਬਈ?
ਜੀ। ਅੱਛਾ, ਇਹ ਦੱਸਿਓ ਕਿ ਤੁਹਾਡੇ ਇਹਨਾਂ ਪਿੰਡਾਂ ਨੂੰ ਹੁਣ ਸਭ ਤੋਂ ਵੱਧ ਜ਼ਰੂਰਤ ਆ ਜਿਹੜੀ ਉਹ ਕਿਸ ਚੀਜ਼ ਦੀ ਹੈਗੀ ਆ, ਕਿਹੜੀ ਚੀਜ਼ ਦੀ ਸਭ ਤੋਂ ਵੱਧ ਕਮੀ ਹੈ ਜਿਹੜੀ ਆ ਰਹੀ ਹੈਗੀ ਆ?
ਬਾਈ ਜੀ, ਸਮੱਸਿਆ ਤਾਂ ਬਹੁਤ ਜ਼ਿਆਦਾ ਨੇ ਜੀ, ਕਿਉਂਕਿ ਡੰਗਰਾਂ ਵਾਸਤੇ ਵੀ ਚਾਰਾ ਚਾਹੀਦਾ ਹੈ, ਘਰ ਵਾਸਤੇ ਵੀ ਲੰਗਰ ਵੀ ਨਹੀਂ, ਹੁਣ ਲੰਗਰ ਪੱਕਾ ਪਕਾਇਆ ਵੀ ਨਹੀਂ ਪਹੁੰਚ ਰਿਹਾ, ਰਾਸ਼ਨ ਕੱਚਾ ਤਾਂ ਕੀ ਜਾਣਾ ਬਈ। ਇਸ ਕਰਕੇ ਕਹਿੰਦੇ ਆ ਵੀ ਹੁਣ ਜੋ ਵੀ ਆਉਂਦੇ ਪਏ ਨੇ ਵੀਰ ਸੇਵਾ ਲੈ ਕੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਵੀ 7 ਹਫ਼ਤਾ 10 ਦਿਨ ਰੁਕ ਕੇ ਲੈ ਆਉਣ ਜੀ, ਜੋ ਘਰ ਘਰ ਪਹੁੰਚਾ ਸਕਣ ਜੀ। ਹੁਣ ਇਹ ਤਾਂ ਪ੍ਰਸ਼ਾਸਨ ਵੀ ਨਹੀਂ ਲੰਘਣ ਦੇਣ ਟਰਾਲੀ, ਉਹ ਵੀ ਕਹਿੰਦੇ ਨੇ ਅਸੀਂ ਇੱਥੋਂ ਲਿਖ ਕੇ ਦੇਵਾਂਗੇ ਤਾਂ ਫਿਰ ਜਾਵੇਗੀ। ਕਹਿੰਦੇ ਡੀਸੀ ਦਫ਼ਤਰ ਜਾ ਕੇ ਸਮਾਨ ਰੱਖੋ ਜੀ, ਉਹ ਡੀਸੀ ਦਫ਼ਤਰ ਰਖਾਉਂਦੇ, ਉਹ ਸਰਕਾਰੀ ਗਿਣਾ ਜਾਣਾ ਜੀ।
ਅੱਛਾ, ਜਿਹੜਾ ਮੰਨ ਲਾ ਵੀ ਇਹ ਕਹਿ ਰਹੇ ਹੈਗੇ ਕਿ ਅਸੀਂ ਇੰਨੇ ਕਰੋੜ ਦਾ ਰਾਹਤ ਕਾਰਜ ਦਿੱਤਾ ਹੈਗਾ, ਉਹ ਲੋਕਾਂ ਦਾ ਹੀ ਲੋਕਾਂ ਨੂੰ ਦੇ ਦੇਣਾ?
ਲੋਕਾਂ ਦਾ ਨਹੀਂ। ਉਹ ਕਿਹੜੇ ਕਹਿੰਦੇ ਪਏ ਨੇ, ਉਹ ਸੰਸਥਾ ਵਾਲੇ ਦੇ ਰਹੇ ਨੇ। ਇਹਨਾਂ ਤਾਂ ਫਿਰ ਕਾਗਜ਼ਾਂ ਤੇ ਕਾਰਵਾਈ ਕਰ ਦੇਣੀ ਪਈ, ਸਰਕਾਰ ਨੇ ਭੇਜਿਆ ਜੀ, ਸਰਕਾਰ ਕੋ ਨਹੀਂ ਭੇਜਿਆ ਹਾਂਜੀ, ਇਹ ਬਾਕੀ ਇਹ ਚਾਰੇ ਦੀ ਲੋੜ ਹੈਗੀ ਹੈ ਜੀ।
ਜੀ।
ਕਈ ਵਿਚਾਰੇ ਦੇ ਤਰਪਾਲਾਂ, ਕੋਈ ਛੱਤ ਤੇ ਸਮਾਨ ਪਿਆ, ਜੇ ਰਾਤੀ ਬਾਰਿਸ਼ ਆਉਂਦੀ ਉੱਤੇ ਰੋਟੀ ਰੂਟੀ ਪਕਾਉਣ ਨੂੰ ਮਾੜੀ ਕਾਗਜ਼ ਦੀ ਛੱਤ ਹੋਣੀ ਚਾਹੀਦੀ ਜੀ। ਸਾਡੇ ਕੋਈ ਉਹ ਨਹੀਂ ਪਹੁੰਚ ਹੋ ਰਹੀ।
ਤਰਪਾਲਾਂ ਵੀ ਨਹੀਂ ਪਹੁੰਚੀਆਂ?
ਨਹੀਂ ਪਹੁੰਚਿਆ ਜੀ।
ਜੀ। ਅੱਛਾ, 2023 ਦੇ ਵਿੱਚ ਹੜ੍ਹ ਆਇਆ ਸੀ, ਤੁਹਾਨੂੰ ਲੱਗਦਾ ਹੈਗਾ ਜੇ ਪਹਿਲਾਂ ਪ੍ਰਬੰਧ ਕੀਤੇ ਹੁੰਦੇ ਤਾਂ ਹੜ੍ਹ ਨਾ ਆਉਂਦੇ?
ਇਹ ਜੀ ਉਦੋਂ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਇਹਨਾਂ ਦੀ ਖੁਦਾਈ ਕਰਾਂਗੇ ਜੀ, ਵੀ ਸਫਾਈ ਹੋਵੇਗੀ ਨਹਿਰਾਂ ਦੀ, ਦਰਿਆਵਾਂ ਦੀ, ਸਾਰੀ ਖੁਦਾਈ ਹੋਵੇਗੀ ਜੀ। ਉਹਨਾਂ ਨੇ ਨਹੀਂ ਹਾਲੇ ਤੱਕ ਕੀਤੀ ਜੀ। ਸਾਨੂੰ ਹੁਣ ਇਹਨਾਂ ਤੋਂ ਉਮੀਦ ਟੁੱਟ ਚੁੱਕੀ ਜੀ, ਆਮ ਪਾਰਟੀ ਤੋਂ ਜੀ। ਹੁਣ ਇਹਨਾਂ ਦਾ ਆਉਣ ਵਾਲਾ ਸਮਾਂ ਹੈ, ਦੱਸੇਗਾ ਵੀ ਇਹਨਾਂ ਨਾਲ ਕੀ ਹਾਲਾਤ ਬਤੀਤੇ ਆ ਜੀ। ਜੇ ਤਰ੍ਹਾਂ ਸਾਡੇ ਨਾਲ ਹੋ ਰਹੇ, ਉਸ ਤਰ੍ਹਾਂ ਇਹਨਾਂ ਨਾਲ ਹੀ ਹੋਵੇਗੀ ਜੀ।
ਅੱਛਾ, 23 ਦੇ ਵਿੱਚ ਵੀ ਹੜ੍ਹ ਆਏ ਸੀਗੇ, ਮਾਨ ਸਰਕਾਰ ਸੀਗੀ, ਉਹ ਕਹਿੰਦੇ ਸੀ ਮੁਰਗੀ ਤੱਕ ਦਾ ਮੁਆਵਜ਼ਾ ਦੇ ਦਿਆਂਗੇ ਤੇ ਇਸ ਤੋਂ ਬਾਅਦ ਜਿਹੜਾ ਹੜ੍ਹਾਂ ਵਾਲੀ ਸਥਿਤੀ ਨਹੀਂ ਬਣਨ ਦਿੱਤੀ ਜਾਊਗੀ, ਕਿਵੇਂ ਲੱਗਦਾ ਹੈਗਾ?
ਮੇਰੀ ਗੱਲ ਸੁਣੋ, ਉਹਨੇ ਕਿਹਾ ਸੀ ਮੁਰਗੀ ਮਰੀ ਦੇ ਮੁਆਵਜ਼ਾ ਦੇਵਾਂ ਦਾ, ਦੁਬਾਰੀ ਝੋਨਾ ਲਵਾਓ, ਦਿਹਾੜੀ ਵੀ ਦੇਵਾਂ ਦਾ, ਤਾਲ ਪਟਾਈ ਵੀ ਦੇਵਾਂ ਦਾ। ਉਹਨੇ ਇੱਕ ਕੱਦੂ ਦੇ ਦਿੱਤੇ ਨੇ ਤੇ ਇੱਕ ਲਵਾਈ ਦਿੱਤੀ ਏ 6800 ਰੁਪਈਆ, 4000 ਰੁਪਈਆ ਲਵਾਈ ਦਿੱਤੀ ਏ ਤੇ 1800 ਰੁਪਈਆ ਕੱਦੂ ਵਾਲਾ ਲਾਇਆ ਗਿਆ। ਜ਼ਿਮੀਂਦਾਰ ਦੇ ਪੱਲੇ ਕੀ ਪਿਆ? ਛੁਣਛੁਣਾ।
ਜੀ।
ਘੱਟ ਤੋਂ ਘੱਟ ਸਾਨੂੰ 50,000 ਰੁਪਈਆ ਚਾਹੀਦਾ।
ਇਹਦੇ ਵਿੱਚ ਨਾ ਇਹ ਜਿਹੜਾ ਹੜ੍ਹ ਆਇਆ ਪੰਜਾਬ 'ਚ, ਪੰਜਾਬ ਨੂੰ ਡੋਬੀ ਖੜਨੇ, ਇਹਦੇ 'ਚ ਮੋਦੀ ਦੀ ਵੀ ਚਾਲ ਹੈਗੀ ਹੈ, ਜੋ ਕਿ ਪਾਕਿਸਤਾਨ ਦੇ ਨਾਲ ਪਹਿਲਾਂ ਪਾਣੀ ਬੰਦ ਕੀਤਾ ਹੈ। ਉਹਨੂੰ ਪਾਣੀ ਜਾਵਣ ਦਿੰਦੇ ਨਾ ਤੇ ਮੈਨੂੰ ਪਹਿਲਾਂ ਪਾਣੀ ਪਹੁੰਚ ਜਾਂਦਾ, ਆਰਾਮ ਨਾਲ ਪਾਣੀ ਨਿਕਲ ਜਾਵੇ ਪਹਿਲਾਂ ਵਾਲਾ। ਇਹ ਜਿਹੜਾ ਮਾੜਾ ਮੋਟਾ ਜੁੜਿਆ ਆ ਪਾਣੀ, ਇੰਨੀ ਬਾੜ ਨਹੀਂ ਆਣੀ ਹੈ ਪੰਜਾਬ ਵਿੱਚ ਜਿੰਨਾ ਇਹ ਹੁਣ ਹੜ੍ਹ ਦੇ ਹਾਲਾਤ ਬਣ ਗਏ ਨੇ। ਇਹ ਸਾਰੀ ਸਰਕਾਰਾਂ ਦੀ ਜ਼ਿੰਮੇਵਾਰੀ ਹੈਗੀ ਏ, ਇਹਨਾਂ ਦੀ ਅਣਗਹਿਲੀ ਕਰਨੀ ਹੈ ਹੜ੍ਹ ਦੇ ਸਥਿਤੀ ਬਣੀ ਏ। ਇਹ ਦੂਜੀ ਗੱਲ ਇਹ ਹੈ, ਜਿਹੜੀ ਵੀ ਸਰਕਾਰ ਆਂਦੀ ਏ ਉਹ ਪੰਜਾਬ ਨੂੰ ਸਿਰਫ ਖਾਵਣ ਵਾਸਤੇ ਆਂਦੀ ਏ। ਇਹ ਜਿਹੜਾ ਭਗਵੰਤ ਮਾਨ ਹੈਗਾ, ਇਹਦੀ ਐਡੀ ਕਾਲੀ ਜਿੱਭ ਹੈਗੀ ਏ, ਇਹਨੇ ਮੂੰਹ 'ਚ ਆਵਾਜ਼ ਕੱਢੀ ਤੇ ਉਹਦੀ ਮੋਟਰਾਂ ਬੰਦ ਕਰ ਦੇਵਾਂਦੇ, ਤੇ ਵਾਕਈ ਮੋਟਰਾਂ ਬੰਦ ਪਈਆਂ ਨੇ। ਫਿਰ ਇਹਨੇ ਜ਼ਬਾਨ ਕੱਢੀ ਵੀ ਤੁਸੀਂ ਜੇ ਤੁਹਾਨੂੰ ਦੁਬਾਰਾ ਜੀਰੀ ਲਾਣੀ ਪਈ ਤਾਂ ਉਹ ਵੀ ਮੈਂ ਮੁਆਵਜ਼ਾ ਦੇਵਾਂਗਾ। ਸਾਨੂੰ ਦੁਬਾਰਾ ਵੀ ਜੀਰੀ ਲਾਣੀ ਪਈ ਪਿਛਲੀ ਵਾਰੀ। ਹੁਣ ਕੋਈ ਇਹ ਜਾਂ ਕੋਈ ਕਾਲੀ ਜ਼ਬਾਨ ਇਹ ਕੱਢੇ ਦਾ ਵੀ ਮੈਂ ਤੈਨੂੰ ਆਹ ਵੀ ਕਰਾਂ ਤਾਂ ਸਾਡੇ ਘਰ ਵੀ ਢਹਿ ਜਾਣੇ ਨੇ, ਕਿਉਂਕਿ ਜਿਹੜੇ ਘਰ ਦੇ ਵਿੱਚ ਪਾਣੀ ਵੜ ਗਿਆ, ਨੀਆਂ ਕਮਜ਼ੋਰ ਹੋ ਗਈਆਂ, ਉਹਨਾਂ ਦੀ ਖਸਤਾ ਹਾਲਤ ਹੋ ਗਈ। ਇਹ ਪਾਣੀ ਤਾਂ ਹੁਣ ਜਾਣਾ ਹਟ, ਇਹ ਉਦੋਂ ਬਾਅਦ ਪਾਣੀ ਹਟ ਗਿਆ, ਬਸ ਬਈ ਦੁਨੀਆ ਆਪੋ ਆਦੇ ਘਰੋਂ ਘਰੀ ਹੋ ਜਾਣੀ ਹੈ। ਤੇ ਜਿਹੜੇ ਗਰੀਬ ਦਾ ਘਰ ਡਿੱਗ ਪਿਆ, ਜਿਹਦਾ ਪਸ਼ੂ ਲੁੜ੍ਹ ਗਿਆ, ਉਹਦੇ ਤੇ ਕੀ ਬੀਤੇ ਦੀ? ਉਹਦਾ ਇੱਕ ਤਾਂ ਭਾਵੇਂ ਕੋਈ 50 ਕਿੱਲੇ ਵਾਲਾ ਹੈ, ਭਾਵੇਂ 40 ਕਿੱਲੇ ਵਾਲਾ ਹੈ, ਜਿਹਦੀ ਕੋਠੀ ਨੂੰ ਪਾਣੀ ਵੜਿਆ ਹੈ, ਉਹਦੇ ਹਾਲਾਤ ਭੈੜੇ ਨੇ। ਪਿੱਛੇ ਇਹਨਾਂ ਨੇ ਵੇਖਣਾ ਪੈਣਾ, ਪਿੱਛੇ ਇਹਨਾਂ ਨੇ ਸਾਡੀ ਸਾਰ ਲਵਣ ਆ ਤੇ ਵੀ ਇੱਥੇ ਕਿੰਦੇ ਬਣੇ ਜ਼ਮੀਨ 'ਚ ਟੋਏ ਵੱਜ ਗਏ, ਟਿੱਬੇ ਬਣ ਗਏ, ਵੀ ਇਹ ਕਿਸੇ ਦੇ ਟੋਏ ਬਣ ਜਾਣੇ ਨੇ, ਕਿਸੇ ਦੇ ਟਿੱਬੇ ਬਣ ਜਾਣੇ, ਹਰੇਕ ਥਾਂ ਤੇ ਲੋੜ ਏ। ਹੁਣ ਬੇੜੀ ਅਜੇ ਵੀ ਚੱਲੀ, ਲੋਡ ਦੀ ਸਪੀਡ 'ਚ ਹੀ ਚੱਲੀ ਏ, ਜਿਹੜੀ ਅਸੀਂ ਭੇਜੀ ਏ, ਅਜੇ ਪਿੰਡ ਨਹੀਂ ਪਹੁੰਚੀ। ਇਹ ਗੱਲ ਹੈ ਵੀ ਇਹ ਤੋਂ ਬਾਅਦ ਸਾਡੀ ਪਿੱਛੇ ਵੀ ਆ ਤੇ ਸਾਰ ਲਈ ਜਾਵੇ ਸਰਕਾਰ ਵੱਲੋਂ।
ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਫਤਿਹ। ਸਾਡੀ ਗੱਡੀ ਉਹ ਜੱਗੜ ਪੈਣੀ ਸੜਕ ਜਾਂਦੀ ਏ, ਉਹ 13 ਫੁੱਟ ਉੱਚੀ ਆ ਪੁਲ ਤੋਂ, ਤੇ ਸਾਡੀ 13 ਫੁੱਟ ਤੋਂ ਉੱਤੇ 4 ਫੁੱਟ ਪਾਣੀ ਟੱਪ ਗਿਆ। ਸਾਡੇ ਘਰ ਹੈਗੇ ਨੀਵੇਂ, ਐਡਾ ਐਡਾ ਪਾਣੀ ਅੰਦਰ ਫਿਰਦਾ ਹੈ। ਕੋਈ ਵੇਖ ਸਕਦਾ ਹੁਣ ਵੀ ਜਾ ਤੇ ਜੀ, ਝੂਠ ਨਹੀਂ ਮਾਰਾਂ ਤੇ। ਮੇਰਾ ਤਾਂ ਪਾਣੀ ਸਾਰਾ ਵਿੱਚ ਹੀ ਵੜਿਆ ਹੈ ਘਰ ਦੇ। ਮੇਰੇ ਤਾਂ ਕੋਈ ਬਾਲੀ ਬੱਚੇ ਨਹੀਂ ਬੈਠਾ ਉੱਥੇ। ਕਦੇ ਅਸੀਂ ਟੁਰ ਤੇ ਗੁਜ਼ਾਰਾ ਹੀ ਕਰਨੇ, ਸੜਕ ਤੇ ਕਦੇ ਹੀ ਕਰਨੇ, ਕੋਈ ਚੀਜ਼ ਨਹੀਂ, ਕੋਈ ਬਾਤ ਨਹੀਂ। ਕੀ ਕਿਸੇ ਮੁਰਗੀ ਦੇਣੀ ਤੇ ਕਿਸੇ ਆਂਡਾ ਦੇਣਾ। ਉਹ ਆਂਡੇ ਵਾਲੀ ਮੁਰਗੀ ਹੁਣ ਲੈ ਲਈ ਤੇ ਬਾਕੀ ਗਰੀਬ ਦਾ ਕੀ ਬਣਨਾ?
ਆਪਾਂ ਇਹ ਕਹਿੰਦੇ ਵੀ ਕੋਈ ਨਾ ਕੋਈ ਸੋਚੇ ਸਰਕਾਰ ਵੀ ਇਹ ਤੇ ਹੁਣ ਡੀਸੀ ਹੈ, ਉਹ ਵੀ ਦੇਖ ਸਕਦੀ ਹੈ ਇਹ ਆਦੀ ਬੋਰਡ ਤੇ ਵੀ ਪਾਣੀ ਕਿੰਨੇ ਚ ਜ਼ਿਆਦਾ ਪਿਆ, ਕਿੰਨੇ ਹੁਣ ਥੋੜਾ ਪਿਆ, ਉਹਨੇ ਕੋਈ ਨਾ ਕੋਈ ਮਦਦ ਕਰਨ। ਉਹ ਤੇ ਗੱਲ ਇਹਨਾਂ ਦੀ ਹੈ ਹੀ ਨਹੀਂ। ਇੱਥੇ ਬਾਅਦ ਬੰਦ ਤੇ ਕਾਹਦੇ ਹੁੰਦੇ ਕੱਲੀਆਂ ਨੇ ਭੇਜੀਆਂ ਨੇ। ਹੁਣ ਕਿਹੜੇ ਉਤੋਂ ਖਾਲਸੇ ਵਿਚਾਰੇ ਆਉਂਦੇ ਸੇਵਾ ਕਰਨ। ਅਸੀਂ ਕਹਿੰਦੇ ਸੱਚੇ ਪਾਤਸ਼ਾਹ ਨੂੰ ਲੰਮੀ ਉਮਰ ਕਰੇ ਵੀ ਕਿਹੜੇ ਸਾਨੂੰ ਗਰੀਬਾਂ ਨੂੰ ਕੋਈ ਪ੍ਰਸ਼ਾਦਾ ਛਕਾ ਰਹੇ ਨੇ ਨਹੀਂ ਤੇ ਸਾਨੂੰ ਸਰਕਾਰ ਪ੍ਰਸ਼ਾਦਾ ਕੌਣ ਦਿੰਦੀ ਪਈ?
ਜੀ।
ਕਿਹੜਾ ਮਰਜ਼ੀ ਹੋਵੇ ਕੋਈ, ਉਹਦੇ ਤੇ ਬਗੈਰ ਸਾਡੀ ਗਤੀ ਕੋਈ ਨਹੀਂ। ਪਾਣੀ ਦਾਣੀ ਸਾਨੂੰ ਬੋਤਲਾਂ ਹਰੇਕ ਪਿੰਡ ਦੇ ਵਿੱਚ ਉਹਨਾਂ ਫੜਾਈਆਂ ਨੂੰ, ਉਹ ਵੀ ਇਨਸਾਨ ਹੀ ਨਾ ਕਿਹੜੇ ਵਿਚਾਰੇ ਸੇਵਾ ਕਰ ਰਹੇ ਨੇ। ਇਹ ਤਾਂ ਫਿਰ ਹੀ ਸਰਕਾਰ ਸਾਡਾ ਪੈਸਾ ਤੇ ਸਾਨੂੰ ਜੁੱਤੀ ਉਹ ਕਰ ਲੈਂਦੀ ਹੈ। ਨਹੀਂ ਤਾਂ ਹੱਕ ਬਣਦਾ ਬਣ ਤੇ ਬਣ, ਦੋ ਵਾਰ ਗੇੜਾ, ਤਿੰਨ ਵਾਰ ਗੇੜਾ ਮਾਰਿਆ ਉਹਨੇ, ਵੇਖਿਆ ਸੁੱਕੀ, ਇਹ ਸੁੱਕੀ ਹੈਗੀ ਥਾਂ, ਉਹਨਾਂ ਕੇ ਦੱਬੋ ਪਾਣੀ ਉੱਤੋਂ। ਸਿਹਤ ਮੰਤਰੀ ਆਇਆ, ਉਹਨੇ ਵੀ ਆਖਿਆ ਗੁਲਾਬੇ, ਉਹਨਾਂ ਕਾ ਪਾਣੀ ਕੋਈ ਨਹੀਂ ਗਾ। ਉਹਨੇ ਵੀ ਤਿੰਨਾਂ ਵਾਰੀ ਜਾ ਕੇ ਉੱਤੋਂ ਦੋ ਹੱਡੇ ਚਵਾ ਤੇ ਪਾਣੀ। ਸਾਡੇ ਤਾਂ ਪਾਣੀ ਦੀ ਕਿਹੜੀ ਗੱਲ ਡੱਚ, ਕੋਈ ਸੱਪ ਲੜ ਜਾਵੇ ਕਿਸੇ ਗਰੀਬ ਨੂੰ, ਕੁਛ ਹੋ ਜਾ, ਕੀ ਬਣੇਗਾ ਇਹਨਾਂ ਵੀ? ਬਈ ਸਾਡੀ ਕੋਈ ਨਹੀਂ ਸਾਰ ਕਰਦੇ, ਨਾ ਸਾਡਾ ਕੰਮ ਨਾ ਲੈਂਦੇ। ਹੁਣ ਉੱਥੇ ਮੈਡਮ ਬੈਠੀ ਏ ਕੁਰਸੀ ਡਾਹ ਤੇ, ਉਹਦੇ ਪੁੱਛੇ ਬੰਦਾ ਵੀ ਤੂੰ ਬੈਠੀ ਤੇ ਤੂੰ ਅਗਾਂਹ ਤੇ ਚੱਲ, ਵੋਟਾਂ ਜੀ ਕੋਲ ਹੈਗੇ ਨੇ, ਅਗਾਂਹ ਚੱਲੇ ਵੇਖੇ ਆਈ ਟਾਹਣੀਆਂ ਟਾਹਣੀਆਂ ਨੂੰ ਵਿੱਚ ਵਿੱਚ ਵੀ ਕਿਹੜਾ ਡੁੱਬਿਆ, ਕਿਹੜਾ ਲੁੜਿਆ। ਸਾਡੇ ਤਾਂ ਆਦੇ ਦਾਣੇ ਦੂਣੇ ਤੇ ਛੰਨੇ ਬੰਨੇ ਲੁੜ ਗਏ।
ਮਾਰ ਗਰੀਬ ਬੰਦੇ ਨੂੰ ਪੈ ਗਈ।
ਅਸੀਂ ਕੀ ਕਰੀਏ ਹੁਣ? ਕਿਹਨੂੰ ਅਸੀਂ ਇੱਜ਼ਤ ਗਲ ਪਈਏ ਕਿਤੇ? ਜੇ ਸਾਡੇ ਕੋਈ ਮਕਾਨ ਡਿੱਗੇ ਨੂੰ, ਉਹ ਵੀ ਸਾਡਾ ਕਿਸੇ ਨੂੰ ਮੁਆਵਜ਼ਾ ਦੇਣਾ। ਹੁਣ ਸਾਡਾ ਝੋਟਾ ਲੁੜ ਗਿਆ ਪਾਣੀ 'ਚ, ਉਹ ਵੀ ਬੈਠ ਜਾਓ, ਕਿਸੇ ਨੇ ਦੇਣਾ। ਉਹਨੇ ਅਗਲੇ ਤਾਂ ਝੂਠ ਹੀ ਹੈ, ਸਾਡਾ ਝੋਟਾ ਲੁੜਿਆ। ਹਾਂ, ਹੁਣ ਕੀ ਕਰੀਏ ਜੀ? ਅਸੀਂ ਤਾਂ ਇਹੀ ਤੁਹਾਡੇ ਅੱਗੇ ਬੇਨਤੀ ਕਰਨੇ, ਸਾਡੀ ਮਾੜੀ ਤਾਂ ਪਹੁੰਚ ਜੜਾ ਦੇਵੋ, ਕੋਈ ਸੁਣੇ ਤੇ ਸਾਡੀ ਸੇਵਾ ਕਰੇ ਜਲੀ ਤਾਂ।
ਭਗਵੰਤ ਮਾਨ ਨੇ ਕੁਕੜੀ ਦੇ ਨਾਲ ਲੈਂਦੇ ਪਏ, ਉਹ ਨਹੀਂ ਮਿਲਿਆ।